11 ਕੇਵੀ ਦਾ ਕੰਮ ਵੀ ਬੰਦ ਸੀਗਾ, ਉਹਨਾਂ ਨੇ ਤਾਣ ਕੇ ਚੜਾਇਆ ਉਹਨੂੰ।
ਹਾਏ, ਮੇਰਾ ਪੁੱਤ ਸੀ।
ਬਹੁਤ ਮਾਵਾਂ ਦੇ ਪੁੱਤ ਲਏ ਇਹਨਾਂ ਨੇ, ਬਹੁਤ ਮਾਵਾਂ ਦੇ।
ਪੰਜਾਬ ਦੇ ਵਿੱਚ ਆਏ ਹੜ੍ਹ ਦੇ ਕਾਰਨ ਪੰਜਾਬ ਦੇ ਕਰੀਬ 3 ਲੱਖ ਲੋਕ ਪ੍ਰਭਾਵਿਤ ਹੋ ਚੁੱਕੇ ਨੇ। ਜੇਕਰ ਆਪਾਂ ਪਿੰਡਾਂ ਤੇ ਸ਼ਹਿਰਾਂ ਦੇ ਹਾਲਾਤ ਦੇਖੀਏ ਤਾਂ ਇਹ ਬਦ ਤੋਂ ਬਦਤਰ ਹੋ ਰਹੇ ਨੇ। ਜਿੱਥੇ ਵੀ ਬੰਨ੍ਹ ਲਗਾਇਆ ਜਾ ਰਿਹਾ ਹੈ, ਉਹ ਬੰਨ੍ਹ ਵੀ ਪਾਣੀ ਦੇ ਕਾਰਨ ਪਾੜ ਉਸ ਦੇ ਵਿੱਚ ਪੈ ਰਿਹਾ ਹੈ। ਇੱਕ ਪਾਸੇ ਬੰਨ੍ਹ ਮਾਰਿਆ ਜਾਂਦਾ ਹੈ ਤਾਂ ਦੂਸਰੇ ਪਾਸੇ ਜਾ ਕੇ ਪਾੜ ਪੈ ਜਾਂਦਾ ਹੈ। ਲੋਕ ਇਸ ਸਮੇਂ ਚਿੰਤਾ ਦੇ ਵਿੱਚ ਨੇ, ਭਾਵੇਂ ਬੀਬੀਆਂ ਹੋਣ ਜਾਂ ਫਿਰ ਬਜ਼ੁਰਗ ਹੋਣ। ਇਸ ਸਮੇਂ ਉਹ ਇਹਨਾਂ ਦਰਿਆਵਾਂ ਦੇ ਨੇੜੇ ਖੜ੍ਹੇ ਨੇ, ਆਪਣੇ ਘਰ ਅਤੇ ਪਿੰਡਾਂ ਦੇ ਨੇੜੇ ਬਣੇ ਹੋਏ ਪੁਲੀਆਂ ਨੂੰ ਦੇਖ ਰਹੇ ਨੇ ਕਿ ਉਹਨਾਂ ਦੇ ਉੱਪਰੋਂ ਦੀ ਵੀ ਪਾਣੀ ਹੁਣ ਫਲੋ ਕਰਨਾ ਸ਼ੁਰੂ ਹੋ ਗਿਆ। ਇਸ ਦੇ ਵਿਚਾਲੇ ਹੁਸ਼ਿਆਰਪੁਰ ਤੋਂ ਜਦੋਂ ਇਹ ਖਬਰ ਆਉਂਦੀ ਹੈ ਕਿ ਹੁਸ਼ਿਆਰਪੁਰ ਦੇ ਹੀ ਸੱਤ ਲੋਕ ਮਾਰੇ ਜਾ ਚੁੱਕੇ ਨੇ। ਪਤਾ ਲੱਗਿਆ ਕਿ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਜਿੱਥੇ ਚਾਰ ਲੋਕਾਂ ਦੇ ਉੱਪਰ ਛੱਤ ਡਿੱਗਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਜਾਨ ਚਲੀ ਜਾਂਦੀ ਹੈ ਤੇ ਤਿੰਨ ਲੋਕ ਜੋ ਕਿ ਪੈ ਰਹੇ ਮੀਂਹ ਦੇ ਚਲਦੇ ਹੋਏ ਇਸ ਪਾਣੀ ਦੇ ਵਿੱਚ ਰੁੜ੍ਹ ਗਏ। ਕਿਤੇ ਤਾਂ ਉਹ ਆਪਣੇ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਖੁਦ ਆਪਣੀ ਜਾਨ ਗਵਾ ਬੈਠੇ ਨੇ। ਪਿੱਛੇ ਰੋਂਦੀਆਂ ਹੋਈਆਂ ਮਾਵਾਂ ਅਤੇ ਪਰਿਵਾਰਿਕ ਮੈਂਬਰ ਇਹੀ ਆਖ ਰਹੇ ਨੇ ਕਿ ਇਹ ਸਾਡੇ ਇਕਲੌਤੇ ਸਹਾਰੇ ਸੀ, ਘਰ ਦੇ ਜਵਾਨ ਪੁੱਤ ਸੀ ਇਹ, ਇਹਨਾਂ ਨੂੰ ਦੇਖ ਕੇ ਅਸੀਂ ਇਹਨਾਂ ਦੇ ਸਹਾਰੇ ਹੀ ਜੀ ਰਹੇ ਸੀ ਤੇ ਅੱਜ ਉਹ ਵੀ ਇਸ ਤਰ੍ਹਾਂ ਦੇ ਨਾਲ ਮੁੱਕ ਗਏ। ਇਸ ਦੇ ਵਿਚਾਲੇ ਹੁਣ ਜਦੋਂ ਮੀਂਹ ਆ ਰਿਹਾ ਹੈ, ਪਾਣੀ ਇਕੱਠਾ ਹੋ ਰਿਹਾ ਹੈ, ਕਈ ਥਾਵਾਂ ਤੇ ਬਿਜਲੀ ਜਾ ਰਹੀ ਹੈ, ਲਾਈਟ ਜਾ ਰਹੀ ਹੈ, ਜਿਸ ਤੋਂ ਬਾਅਦ ਪਾਵਰਕਾਮ ਦੇ ਵੱਲੋਂ ਠੇਕੇ ਤੇ ਰੱਖੇ ਹੋਏ ਮੁਲਾਜ਼ਮਾਂ ਨੂੰ ਇਹਨਾਂ ਨੂੰ ਬਿਜਲੀ ਨੂੰ ਠੀਕ ਕਰਨ ਦੇ ਲਈ ਭੇਜਿਆ ਜਾਂਦਾ ਹੈ। ਪਰ ਹਰ ਵਾਰ ਦੀ ਤਰ੍ਹਾਂ ਜਿੱਥੇ ਕਿ ਪਹਿਲਾਂ ਵੀ ਕਿੰਨੀਆਂ ਹੀ ਖਬਰਾਂ ਸਾਹਮਣੇ ਆਈਆਂ ਕਿ ਕਦੇ ਪਿੱਛੋਂ ਨਹੀਂ ਬਿਜਲੀ ਬੰਦ ਕੀਤੀ ਗਈ, ਕਦੇ ਕਿਸੇ ਦੇ ਨਾਲ ਕਿੜ ਕੱਢੀ ਗਈ, ਕਿਉਂਕਿ ਇੱਥੇ ਜਿਹੜੀ ਖਬਰ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਹੁਸ਼ਿਆਰਪੁਰ ਦੇ ਵਿੱਚ ਵਾਪਰੀ ਇੱਕ ਠੇਕਾ ਮੁਲਾਜ਼ਮ ਦੇ ਨਾਲ, ਜਿਸ ਦੀ ਪਤਨੀ ਦਾ ਕਹਿਣਾ, ਮ੍ਰਿਤਕ ਬੰਦੇ ਦੀ ਪਤਨੀ ਦਾ ਕਹਿਣਾ ਹੈ ਕਿ ਇਸ ਦੇ ਨਾਲ ਕੋਈ ਕਿੜ ਕੱਢੀ ਗਈ ਹੈ, ਜਾਣਬੁੱਝ ਕੇ ਇਸ ਤਰ੍ਹਾਂ ਕੀਤਾ ਗਿਆ, ਕਿਉਂਕਿ ਦੇਖਿਆ ਜਾ ਸਕਦਾ ਸੀ ਕਿ ਇਸ ਮ੍ਰਿਤਕ ਮੁੰਡੇ ਦਾ ਜੋ ਕਿ ਖੰਭੇ ਦੇ ਉੱਪਰ ਚੜ੍ਹਿਆ ਸੀ, ਇਹਨੂੰ ਕਰੰਟ ਲੱਗਦਾ ਹੈ, ਉਸ ਦਾ ਪਜਾਮਾ ਤੱਕ ਸੜਿਆ ਹੋਇਆ ਤੇ ਲੱਤ ਕਾਲੀ ਪੈ ਚੁੱਕੀ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਦੁੱਖ ਦੇ ਵਿੱਚ ਨੇ। ਪਾਵਰਕਾਮ ਦੇ ਵਿੱਚ ਲੱਗੇ ਹੋਏ ਕਾਮੇ, ਦੋਸਤ, ਰਿਸ਼ਤੇਦਾਰ ਇਸ ਮੌਕੇ ਤੇ ਦੱਸ ਰਹੇ ਨੇ ਕਿ ਕਿੱਡੀ ਵੱਡੀ ਲਾਪਰਵਾਹੀ ਵਰਤੀ ਗਈ ਹੈ ਤੇ ਇੱਕ ਪਰਿਵਾਰ ਨੂੰ ਅੱਜ ਇਸ ਤਰ੍ਹਾਂ ਰੋਂਦਾ ਛੱਡ ਦਿੱਤਾ ਗਿਆ। ਸਾਰੇ ਦਾ ਸਾਰਾ ਟੱਬਰ ਇਸੇ ਮੁੰਡੇ ਦੇ ਉੱਪਰ ਨਿਰਭਰ ਸੀ ਤੇ ਅੱਜ ਉਸ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ, ਜਾਣ ਲੈਂਦੇ ਹਾਂ। ਪਰ ਮੀਂਹ ਦੇ ਚਲਦੇ ਹੋਏ, ਪੰਜਾਬ ਦੇ ਵਿੱਚ ਹੜ੍ਹਾਂ ਦੇ ਚਲਦੇ ਹੋਏ ਬਹੁਤੇ ਲੋਕ ਇਸ ਦੇ ਪ੍ਰਭਾਵ ਹੇਠ ਆ ਰਹੇ ਨੇ ਤੇ ਆਪਣੀਆਂ ਜ਼ਿੰਦਗੀਆਂ ਗਵਾ ਰਹੇ ਨੇ।
ਕਰੰਟ ਲੱਗਣ ਤੋਂ ਬਾਅਦ ਜਿਸ ਪਾਵਰਕੌਮ ਠੇਕਾ ਮੁਲਾਜ਼ਮ ਦੀ ਜਾਨ ਗਈ ਹੈ, ਉਸ ਦੀ ਪਛਾਣ ਮਨਿੰਦਰ ਸਿੰਘ ਦੇ ਵਜੋਂ ਕੀਤੀ ਗਈ ਹੈ, ਜਿਸ ਦੀ ਚੂੜੇ ਵਾਲੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮੇਰਾ ਪਤੀ ਚੰਗਾ ਭਲਾ ਘਰ ਤੋਂ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਸਾਰੀ ਮਾੜੀ ਘਟਨਾ ਹੁੰਦੀ ਹੈ। ਹੁਸ਼ਿਆਰਪੁਰ ਦੇ ਪਿੰਡ ਬਾਗੋਵਾਲ ਦਾ ਰਹਿਣ ਵਾਲਾ ਸੀ ਇਹ ਪਰਿਵਾਰ। ਦੱਸ ਦਈਏ ਕਿ ਕੰਮ ਦੇ ਲਈ ਘਰ ਤੋਂ ਨਿਕਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਹੀ ਪਤਾ ਲੱਗਦਾ ਹੈ ਕਿ ਉਸ ਨੂੰ ਕਰੰਟ ਪੈ ਗਿਆ, ਕਰੰਟ ਲੱਗ ਗਿਆ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਹੀ ਮਨਿੰਦਰ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਲਿਜਾਇਆ ਗਿਆ ਸੀ, ਜਿੱਥੇ ਕਿ ਉਸ ਦੀ ਜਾਨ ਚਲੀ ਗਈ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜੋ ਕਿ ਰੌਂਗਟੇ ਖੜੇ ਕਰ ਦੇਣ ਵਾਲੀ ਹੈ।
ਐਂ ਕਹਿੰਦਾ, ਮੈਂ ਕਹਿ ਦਿੰਦੀ ਤੁਸੀਂ ਨਾ ਕੁਛ ਕਿਹਾ ਕਰੋ, ਉਹਨਾਂ ਨੇ ਜਿੱਦਬਾਜ਼ੀ ਨਾ ਕੱਢਣੀ। ਅੱਜ ਉਹਨਾਂ ਨੇ ਜਿੱਦ ਕੱਢੀ, ਲਾਈਨ ਤੇ ਚੜਾ ਕੇ ਚੱਲਦੀ ਤੇ 11 ਕੇਵੀ ਦਾ ਕੰਮ ਵੀ ਬੰਦ ਸੀਗਾ, ਉਹਨਾਂ ਨੇ ਤਾਣ ਕੇ ਚੜਾਇਆ ਉਹਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਨੂੰ ਸਾਡੀ ਬਣਦੀ ਕਾਰਵਾਈ ਕਰਨੀ ਚਾਹੀਦੀ, ਉਹਨਾਂ ਨੂੰ ਜੇਲ੍ਹ ਦੀ ਜੇਲ੍ਹ ਕਰੋ, ਚਾਹੇ ਫਾਂਸੀ ਦਿਓ, ਮੈਨੂੰ ਨਹੀਂ ਪਤਾ। ਬਹੁਤ ਮਾਵਾਂ ਦੇ ਪੁੱਤ ਲਏ ਇਹਨਾਂ ਨੇ, ਬਹੁਤ ਮਾਵਾਂ ਦੇ।
ਤੁਹਾਡਾ ਬੇਟਾ ਜੀ ਮਨਿੰਦਰ?
ਹਾਏ, ਮੇਰਾ ਪੁੱਤ ਸੀ।
ਚਾਹੀਦਾ ਘਰਦਿਆਂ ਨੂੰ।
ਹਾਂਜੀ ਸਰ।
ਤਾਂ ਜੋ ਸਾਰਾ ਕੁਝ ਕੰਪਲੀਟ ਹੋ ਸਕੇ।
ਕੀ ਮੰਗ ਕਰਦੇ ਆ ਤੁਸੀਂ?
ਤੀਜੇ ਦਿਨ ਕੋਈ ਮਰਦਾ ਰਹੂਗਾ, ਠੀਕ ਹੈ ਜੀ?
ਠੀਕ ਹੈ।
ਜੇ ਤੀਜੇ ਦਿਨ ਕੋਈ ਮਰਦਾ ਰਹੂਗਾ, ਅਗਲਾ ਕਹੀ ਜਾਂਦਾ ਸੱਟ ਲੱਗ ਕੇ ਡਿੱਗਿਆ, ਜਦ ਕਿ ਸੱਟ ਲੱਗੀ ਹੋਵੇ ਬੰਦੇ ਮੂੰਹ ਤੇ ਸੱਟ ਲੱਗੂ, ਪਿੱਛੇ ਸੱਟ ਲੱਗੂ, ਕਿਤੇ ਤਾਂ ਸੱਟ ਲੱਗੀ ਹੋਊਗੀ। ਬੰਦਾ ਗਿਆ, ਹੁਣ ਜੋ ਮਰਜ਼ੀ ਝੂਠ ਬੋਲੀ ਜਾਣ ਇਹ।
1.5 ਸਾਲ, 1.5 ਸਾਲ ਫਾਦਰ ਸਾਹਿਬ ਦੀ, ਅੱਜ ਤੋਂ 2-3 ਸਾਲ ਪਹਿਲਾਂ ਉਹਦੀ ਡੈਥ ਹੋ ਗਈ ਸੀ ਫਾਦਰ ਸਾਹਿਬ ਦੀ। ਸਾਡੇ ਭਰਾ ਦੀ ਸਾਡੀ ਪਹਿਲਾਂ ਡੈਥ ਹੋ ਗਈ ਸੀ। ਇਹ ਤਾਂ ਇਸ ਵੇਲੇ ਆਪਣਾ ਪੱਲਾ ਝਾੜੀ ਜਾਂਦੇ ਆ ਨਾ ਜੀ, ਇਹ ਪਤਾ ਤਾਂ ਸਾਰੇ ਦੁਨੀਆ ਨੂੰ ਲੱਗਦਾ ਜਿਸ ਵੇਲੇ ਜਿਨ੍ਹਾਂ ਦੇ ਚੱਲ ਜਾਂਦਾ ਆ। ਕੋਈ ਝੂਠ ਬੋਲ ਕੇ ਤਾਂ ਕੁਝ ਮਿਲਣਾ ਨਹੀਂਗਾ। ਕਿਉਂ ਜੇ ਮੀਂਹ ਦੇ ਵਿੱਚ ਕੋਈ ਸੇਫਟੀ ਤਾਂ ਹੋਣੀ ਚਾਹੀਦੀ ਨਾ ਬੰਦੇ ਦੇ ਕੋਲ, ਕੋਈ ਗਲਵਜ਼ ਹੋਣੇ ਚਾਹੀਦੇ ਉਹਦੇ ਹੱਥਾਂ 'ਚ ਪਾਉਣੇ ਨੂੰ।
ਠੀਕ ਹੈ ਜੀ। ਹਾਂਜੀ ਸਰ, ਕਿਆ ਨਾਮ ਜੀ?
ਮੇਰਾ ਨਾਮ ਜੀ ਇੰਦਰਪ੍ਰੀਤ ਸਿੰਘ, ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਹੁਸ਼ਿਆਰਪੁਰ।
ਅੱਛਾ ਜੀ, ਇਹ ਕੀ ਮਾਮਲਾ ਹੈ ਸਰ ਸਾਹਮਣੇ ਆਇਆ?
ਮਾਮਲਾ ਜੀ, ਅੱਜ ਸਵੇਰੇ 9:30 ਵਜੇ ਮੈਨੂੰ ਫੋਨ ਆਇਆ ਕਿ ਜਿਹੜੇ ਸਰਵਨ ਵਿੱਚ ਸਾਥੀ ਆ ਮਨਿੰਦਰ, ਮਨਿੰਦਰ ਨਾਮ ਨੇ ਸਾਥੀ ਆ ਜਿਹੜੇ ਕੰਮ ਆਇਆ ਸਾਡਾ ਬਿਜਲੀ ਠੇਕਾ ਕੰਮ ਆਇਆ, ਉਹ ਭਾਗੋਵਾਲ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਸਾਥੀ ਨਾਲ ਕਹਿੰਦੇ ਸੀ ਕਿ ਇਹ ਜਿਹੜਾ ਟਰਾਂਸਫਾਰਮ ਤੋਂ ਕਰੰਟ ਲੱਗਣ ਕਾਰਨ ਜਿਹੜਾ ਐਕਸੀਡੈਂਟ ਹੋ ਗਿਆ। ਤੇ ਜਿੱਥੇ ਤੱਕ ਅਸੀਂ ਪੁੱਛਗਿੱਛ ਕੀਤੀ ਸਾਰਿਆਂ ਤੋਂ, ਤੇ ਉਹਨਾਂ ਨੇ ਫਿਰ ਦੱਸਿਆ ਕਿ ਸਿਵਲ ਹਸਪੀਟਲ ਲੈ ਕੇ ਗਏ ਆ। ਅਸੀਂ ਇੱਥੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀਗਾ ਡਾਕਟਰ ਵੱਲੋਂ। ਪਰ ਗੱਲ ਇਹ ਕੋਈ ਪਹਿਲਾ ਹਾਦਸਾ ਨਹੀਂ ਹੋਇਆ ਪੰਜਾਬ 'ਚ, ਤੁਹਾਨੂੰ ਵੀ ਪਤਾ ਆ, ਤੁਸੀਂ ਵੀ ਕਵਰੇਜ ਕਰਦੇ ਹੋ। ਇਹ ਕੋਈ ਪੰਜਾਬ 'ਚ ਪਹਿਲਾ ਹਾਦਸਾ ਨਹੀਂ ਹੋਇਆ ਕਿ ਠੇਕਾ ਕਾਮੇ ਦੀ ਮੌਤ ਹੋਈ ਹੋਵੇ, ਕਿਉਂਕਿ ਪੰਜਾਬ ਸਰਕਾਰ ਤੇ ਇੱਥੋਂ ਦੇ ਜਿਹੜੇ ਐਮਐਲਏ ਨੇ, ਕੈਬਨਿਟ ਮੰਤਰੀਆਂ ਨੇ, ਇਹ ਖਾਸ ਕਰ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਇੰਨਾ ਕੁ ਧੱਕਾ ਥੱਲੇ ਵਰਕਰਾਂ ਨਾਲ ਕਰ ਰਹੀ ਆ, ਠੇਕਾ ਕਾਮੇ ਨਾਲ ਕਰ ਰਹੀ ਆ। ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਤਾਂ ਕੁਝ ਨਹੀਂ ਕਹਿਣਾ, ਜਿਹੜਾ ਕਿ ਸਰਕਾਰੀ ਤਨਖਾਹ ਦਾ ਜਿਹੜਾ ਆਨੰਦ ਮਾਣ ਰਿਹਾ ਆ। ਕਈ ਇਹਨਾਂ ਦੇ ਅਜਿਹੇ ਸਾਥੀ ਨੇ ਘਰਾਂ ਵਿੱਚ ਬੈਠ ਕੇ ਹੀ ਜਿਹੜਾ ਕੀ ਆ ਇਸ ਸਿਸਟਮ ਨੂੰ ਚਲਾ ਰਹੇ ਆ, ਨਾ ਕਿ ਇਹ ਨਹੀਂ ਕਹਿੰਦੇ ਕਿ ਅਸੀਂ ਵੀ ਸਗੋਂ ਅਸੀਂ ਵੀ ਸਰਕਾਰੀ ਖਜ਼ਾਨੇ ਵਿੱਚੋਂ ਤਨਖਾਹ ਲੈ ਰਹੇ ਆ, ਅਸੀਂ ਵੀ ਉਹਨਾਂ ਕੰਮ ਕਰਨ ਦੇ ਹੱਕਦਾਰ ਬਣਦੇ ਆ। ਪਰ ਇਹ ਹਮੇਸ਼ਾ ਹੀ ਠੇਕਾ ਕਾਮੇ ਦੀ ਜਿਹੜੀ ਕਿ ਇਹ ਜਿਹੜੀ ਬਲੀ ਕਹਿ ਲਓ, ਬਲੀ ਚਾੜ੍ਹਦੇ ਆ ਇਹ ਠੇਕਾ ਕਾਮੇ ਦੀ। ਇਹ ਪੰਜਾਬ ਦੇ ਵਿੱਚ ਕੋਈ ਕਹਿ ਲਓ ਕਿ 450 ਦੇ ਕਰੀਬ ਨੌਜਵਾਨ ਮੁੰਡੇ ਮਤਲਬ ਕਹਿ ਲਓ ਕਿ ਹਾਦਸਾਗ੍ਰਸਤ ਹੋ ਕੇ ਕਈਆਂ ਦੀਆਂ ਤਾਂ ਮੌਤਾਂ ਹੋ ਗਈਆਂ, ਕਈ ਅਪੰਗ ਹੋ ਕੇ ਬੈੱਡ ਤੇ ਪਏ ਆ, ਪਰ ਨਾ ਹੀ ਸਰਕਾਰ ਨਾ ਹੀ ਮੈਨੇਜਮੈਂਟ ਕੋਈ ਸਾਰ ਲੈਂਦੀ ਹੈ ਇਹਨਾਂ ਦੀ।
ਮੈਨੇਜਮੈਂਟ ਕੋਈ ਇਹਦੇ ਇੰਸ਼ੋਰੈਂਸ ਨਹੀਂ ਹੁੰਦੀ ਤੁਹਾਡੀ ਜਦੋਂ ਤੁਹਾਡੀ ਜੋਬ ਲੱਗਦੀ ਹੈ?
ਇੰਸ਼ੋਰੈਂਸ ਹੁੰਦੀ ਆ, ਕੰਪਨੀ ਦੀ ਹੁੰਦੀ ਆ। ਹੁਣ ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਆ, ਇੰਸ਼ੋਰੈਂਸ ਦੇ ਵਿੱਚ ਕੀ ਆ, ਉਹਦੇ ਜਿਹੜੀ ਇੰਸ਼ੋਰੈਂਸ ਕੰਪਨੀ ਦੀਆਂ ਪਾਲਿਸੀਆਂ ਨੇ ਉਹਦੇ ਵਿੱਚ ਜੇਕਰ ਹੁਣ ਜਿਵੇਂ ਆ ਸਾਥੀ ਦਾ ਐਕਸੀਡੈਂਟ ਹੋਇਆ, ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋਊਗਾ। ਦਿਸ ਸਾਨੂੰ ਵੀ ਰਿਹਾ ਆ ਕਿ ਕਰੰਟ ਲੱਗਾ ਆ ਸਾਥੀ ਨੂੰ, ਪਰ ਜਿਹੜੇ ਇੱਥੋਂ ਦੇ ਅਧਿਕਾਰੀ ਆ ਉਹ ਇਹ ਕਹਿ ਰਹੇ ਆ ਕਿ ਸਾਥੀ ਦਾ ਪੈਰ ਸਲਿੱਪ ਹੋ ਗਿਆ, ਉਹ ਤਾਂ ਗਿਰ ਗਿਆ। ਕਿਉਂਕਿ ਇਹੋ ਜਿਹੇ ਹਾਦਸੇ, ਇਹੋ ਜਿਹੇ ਸਲਿੱਪ ਅਸੀਂ ਰੋਜ਼, ਕਿਉਂਕਿ ਅਸੀਂ ਵੀ ਉਹਨਾਂ ਲਾਈਨਾਂ ਤੇ ਹੀ ਕੰਮ ਕਰਦੇ ਆ, ਸਾਡੇ ਵੀ ਪੈਰ ਸਲਿੱਪ ਹੁੰਦੇ ਆ, ਪਰ ਇਹੋ ਜਿਹਾ ਤਾਂ ਹੈ ਨਹੀਂ ਕਿ ਕਿਸੇ ਦੀ ਸਾਥੀ ਦੀ ਮੌਤ ਹੋ ਜੇ। ਪਰ ਇਹ ਜਿਹੜਾ ਹਾਦਸਾ ਹੋਇਆ ਆ ਇਹ ਬਹੁਤ ਹੀ ਕਹਿ ਲਓ ਕਿ ਦੁਖਦਾਇਕ ਹੋਇਆ ਪਰਿਵਾਰ ਵਾਸਤੇ ਵੀ, ਸਾਡੇ ਵਾਸਤੇ ਵੀ। ਸਾਡਾ ਭਰਾ ਸੀਗਾ, ਪਰਿਵਾਰ ਦਾ ਮੈਂਬਰ ਤਾਂ ਸੀਗਾ ਹੀ, ਸਾਰਾ ਪਰਿਵਾਰ ਇੱਥੇ ਡਿਪੈਂਡ ਸੀਗਾ। ਆਉਣ ਵਾਲੇ ਟਾਈਮ 'ਚ ਸਾਡਾ ਤਾਂ ਇਹ ਫੈਸਲਾ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਪੂਰੇ ਦਾ ਬਿਜਲੀ ਬੋਰਡ ਦਾ ਠੇਕਾ ਕਾਮਿਆਂ ਵੱਲੋਂ ਕੰਮ ਬੰਦ ਰਹੂਗਾ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਮੈਨੇਜਮੈਂਟ ਨੇ ਹਮੇਸ਼ਾ ਆਪਣੇ ਕਹਿ ਲਓ ਕਿ ਸਰਕਾਰੀ ਮੁਲਾਜ਼ਮਾਂ ਦਾ ਹੀ ਸਾਥ ਦਿੱਤਾ ਆ, ਕਦੇ ਠੇਕਾ ਕਾਮੇ ਦੀ ਕਿਸੇ ਨੇ ਸਾਰ ਨਹੀਂ ਲਈ। ਸੋ ਸਰਕਾਰ ਨੂੰ ਵੀ ਅਸੀਂ ਇਹੀ ਚੇਤਾਵਨੀ ਦਿੰਦੇ ਆ, ਇੱਥੇ ਦੇ ਜਿਹੜੇ ਲੋਕਲ ਮਿਨਿਸਟਰ ਨੇ, ਕੈਬਨਿਟ ਮੰਤਰੀ ਨੇ ਡਾਕਟਰ ਰਵਜੋਤ, ਜਿਵੇਂ ਕਿ ਐਮਐਲਏ ਜਿੰਪਾ, ਇਹਨਾਂ ਨੂੰ ਵੀ ਅਸੀਂ ਸਾਫ਼ ਚੇਤਾਵਨੀ ਤੁਹਾਡੇ ਜ਼ਰੀਏ ਕਹਿੰਦੇ ਆ ਕਿ ਇਸ ਪਰਿਵਾਰ ਦੀ ਬਾਂਹ ਫੜ ਲਈ ਜਾਵੇ, ਤਾਂ ਆਉਣ ਵਾਲੇ ਜੇਕਰ ਨਹੀਂ ਕਰਦੇ ਕੁਝ ਤਾਂ ਆਉਣ ਵਾਲੇ ਟਾਈਮ 'ਚ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ।
ਮੌਕੇ ਤੇ ਮੌਜੂਦ ਸੀਗੇ, ਕੀ ਸੀਗਾ ਸਰ, ਕਿੱਦਾਂ ਹੋਇਆ?
ਸਰ ਇੱਦਾਂ ਜੀ, ਟਰਾਂਸਫਾਰਮ ਦਾ ਫਿਊਜ਼ ਉੜਿਆ ਸੀਗਾ ਤੇ ਟਰਾਂਸਫਾਰਮ ਦਾ ਫਿਊਜ਼ ਲਾਉਣ ਕਰਕੇ ਪਹਿਲਾਂ ਤਾਂ ਮੈਂ ਇਹਨੂੰ ਕਿਹਾ, ਮਨਿੰਦਰ ਮੈਂ ਤੈਨੂੰ ਇੱਦਾਂ ਕਰਦਾ, ਮੈਂ ਤੈਨੂੰ ਪੌੜੀ ਲਿਆ ਕੇ ਦਿੰਦਾ, ਫੇਰ ਆਪਾਂ ਲਾ ਦਿੰਦਾ, ਮੈਂ ਚੜ੍ਹ ਕੇ ਲਾ ਦਿੰਦਾ। ਤੇ ਕਹਿੰਦਾ ਨਹੀਂ ਭਾਜੀ ਤੁਸੀਂ ਇੱਦਾਂ ਕਰੋ ਵੀ ਮੈਨੂੰ ਫਿਊਜ਼ ਦਿਓ, ਮੈਂ ਲਾ ਦੇਣਾ। ਤੇ ਮੈਂ ਸੁੱਚ ਕੱਟਿਆ, ਕੱਟ ਕੇ ਮੈਂ ਗਲਵਜ਼ ਸੀਗੇ ਮੇਰੇ ਹੱਥਾਂ ਦੇ ਵਿੱਚ, ਗਲਵਜ਼ ਮੈਂ ਇੱਦਾਂ ਸਕੂਟਰ 'ਤੇ ਰੱਖਣ ਲੱਗਾ ਤੇ ਇਹ ਮੁੰਡਾ ਵੀ ਲਾਗੇ ਖੜਾ ਸੀਗਾ ਤੇ ਉਹ ਜਿੱਦਾਂ ਹੀ ਉੱਪਰੋਂ ਇਹ ਡਿੱਗਿਆ, ਇਹਨੇ ਰੋਕਿਆ, ਕਹਿੰਦਾ ਉੱਤੋਂ ਡਿੱਗ ਪਿਆ, ਦੇਖੀ ਭਾਜੀ। ਮੈਂ ਜਿੱਦਾਂ ਹੀ ਗਿਆ ਤਾਂ ਥੱਲੇ ਪਿਆ ਸੀਗਾ। ਮੈਨੂੰ ਇੰਨਾ ਨਹੀਂ ਪਤਾ ਵੀ ਉੱਪਰੋਂ ਕਰੰਟ ਲੱਗਾ, ਕੀ ਹੋਇਆ ਕੀ ਨਹੀਂ।
ਨਹੀਂ ਸਰ, ਕੋਈ ਕਰੰਟ ਦੀ ਆਵਾਜ਼ ਆਈ ਜਾਂ ਕੁਛ ਉਹਨੇ ਚੀਜ਼?
ਆਵਾਜ਼ ਕੁਛ ਨਹੀਂ ਆਈ ਜੀ। ਹਾਂਜੀ।
ਸੁੱਚ ਕੱਟਿਆ ਹੋਇਆ ਸੀਗਾ ਜੀ?
ਸੁੱਚ ਕੱਟਿਆ ਜੀ।
ਇਹ ਤਾਂ ਪਜਾਮਾ ਜਲਿਆ ਉਹਦਾ ਜੀ।
ਸਰ, ਜਿੱਦਾਂ ਮੌਕੇ ਦੀ ਕੰਡੀਸ਼ਨ ਦੱਸ ਰਹੇ ਆ ਕਿ ਕਹਿੰਦੇ ਆ ਕਿ ਉਹਨਾਂ ਦਾ ਪਜਾਮਾ ਜਲਿਆ ਹੋਇਆ ਸੀ, ਲੱਤ ਉਹਨਾਂ ਦੀ ਕਾਲੀ ਪਈ ਹੋ ਆ, ਕਿ ਕਰੰਟ ਲੱਗਾ ਆ, ਕੋਈ ਇੱਦਾਂ ਦੀ ਤੁਹਾਨੂੰ ਨਹੀਂ ਲੱਗਾ ਕੁਝ?
ਨਹੀਂ ਸਰ, ਮੈਨੂੰ ਨਹੀਂ ਕੁਛ ਵੀ ਲੱਗਾ ਐਵੇਂ। ਮੈਂ ਕਹਿੰਦਾ ਵੀ ਦੇਖਿਆ ਹੀ ਨਹੀਂਗਾ। ਮੈਂ ਜਿੱਦਾਂ ਸਕੂਟਰ ਤੇ ਗਲਵਜ਼ ਰੱਖਣ, ਹਾਲੇ ਵੀ ਉੱਥੇ ਹੀ ਪਏ ਹੋਣੇ, ਮੌਕਾ ਦੇਖ ਸਕਦੇ ਤੁਸੀਂ ਜਾ ਕੇ।
ਠੀਕ। ਹਾਂਜੀ ਸਰ, ਕਿਆ ਨਾਮ ਜੀ ਆਪਣਾ?
ਮੈਂ ਭਾਜੀ, ਮੇਰਾ ਨਾਮ ਅਮਰਜੀਤ ਸਿੰਘ ਸ਼ੋਕਾ, ਪਿੰਡ ਭਾਗੋਵਾਲ ਤੋਂ ਸਰਪੰਚ ਆ।
ਅੱਛਾ ਜੀ, ਇੱਕ ਕਰੰਟ ਨਾਲ ਬੰਦੇ ਦੀ ਡੈਥ ਹੋਈ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਮਾਮਲਾ?
ਇਹ ਮੇਰਾ ਭਤੀਜਾ ਹੈ ਜੀ ਇਹ।
ਅੱਛਾ ਜੀ।
ਇਹ ਪ੍ਰਾਈਵੇਟ ਇੱਥੇ ਨਾ ਕਿਸੇ ਠੇਕੇਦਾਰਾਂ ਨਾਲ ਲੱਗੇ ਹੋ, ਜਿੱਦਾਂ ਆਮ ਤੌਰ ਤੇ ਪੰਜਾਬ ਸਰਕਾਰ ਨੇ ਠੇਕੇ ਤੇ ਬੰਦੇ ਰੱਖੇ ਹੋ ਨਾ ਜੀ, ਉਹਨਾਂ ਨਾਲ ਲੱਗਾ ਸੀ ਇਹ। ਇਹ ਸਵੇਰੇ ਤਕਰੀਬਨ ਲਗਭਗ 9 ਕੁ ਵਜੇ ਦੇ ਕਰੀਬ ਕਹਿੰਦੇ ਇੱਕ ਇਹਦੇ ਨਾਲ ਕੋਈ ਸਰਕਾਰੀ ਜੇਈ ਸਾਹਿਬ ਸੀਗੇ ਤੇ ਇੱਕ ਦਾ ਹੋਰ ਸਰਕਾਰੀ ਮੁਲਾਜ਼ਮ, ਕਿ ਇਹਨੂੰ ਨਾ ਖੰਭੇ ਤੇ ਚਾੜ੍ਹ ਦਿੱਤਾ ਉਹਨਾਂ ਨੇ, ਜਿਹੜਾ ਕਿ ਉਹ ਐਕਸੀਅਨ ਸਾਹਿਬ ਦਾ ਨਾ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ, ਜਿਹੜੇ ਬਿਜਲੀ ਬੋਰਡ 'ਚ ਇਸ ਵੇਲੇ ਮੌਜੂਦਾ ਆ, ਉੱਥੇ ਇਹਨੂੰ ਚੜ੍ਹ ਕੇ ਇਹਨੂੰ ਨਾ ਜੀ ਕਹਿੰਦੇ ਕਰੰਟ ਲੱਗ ਗਿਆ ਜੀ ਸਾਨੂੰ ਕਹਿੰਦੇ। ਤੇ ਜਿਹੜਾ ਜੇਈ ਆ ਇਸ ਵੇਲੇ, ਉਹ ਸਾਨੂੰ ਕਹਿੰਦਾ ਵੀ ਇਹ ਡਿੱਗ ਪਿਆ। ਸਾਡੇ ਉਹ ਦੇਖਣੇ ਚ ਆਇਆ ਕਿ ਉਹ ਸਿਰਫ 4-5 ਫੁੱਟ ਉੱਚਾ ਆ, ਜਿੱਥੇ ਕਿ
ਘਟਨਾ ਕਿੱਥੇ ਦੀ ਹੈ ਜੀ ਇਹ?
ਘਟਨਾ ਹੁਸ਼ਿਆਰਪੁਰ ਦੀ ਆ।
ਹੁਸ਼ਿਆਰਪੁਰ ਕਿੱਥੇ?
ਦਸ਼ਮੇਸ਼ ਨਗਰ ਮਹੱਲੇ ਦੀ ਆ।
ਅੱਛਾ ਜੀ।
ਹਾਂਜੀ, ਉਹ ਤੋਂ ਡੈੱਡ ਬੋਡੀ ਤੋਂ ਨਾ ਸਾਫ਼ ਜ਼ਾਹਰ ਹੋ ਰਿਹਾ ਇਸ ਵੇਲੇ ਕਿ ਉਹਦਾ ਪਜਾਮਾ ਜਲਿਆ ਆ ਤੇ ਉਹਦੇ ਦਾਗ ਵੀ ਆ ਕਰੰਟ ਦਾ ਉਹਦੀ ਲੱਤ ਤੇ।
ਅੱਛਾ ਜੀ। ਤੇ ਮੁਲਾਜ਼ਮ ਕੀ ਕਹਿ ਰਹੇ ਬਿਜਲੀ ਬੋਰਡ ਦੇ?
ਮੁਲਾਜ਼ਮ ਬਿਜਲੀ ਬੋਰਡ ਦੇ ਇਹ ਕਹਿ ਰਹੇ, ਕਹਿੰਦੇ ਨਹੀਂ ਡਿੱਗਿਆ ਇਹ ਕਹਿੰਦੇ। ਤਾਂ ਬਾਅਦ ਚ ਅਸੀਂ ਜਿੱਲੇ ਹੁਣ ਉਹਨਾਂ ਨੂੰ ਪੁੱਛਿਆ ਤੇ ਕਦੀ ਉਹ ਕਹਿੰਦੇ ਡਿੱਗਿਆ, ਕਦੀ ਕਹਿੰਦੇ ਪਿੱਛੋਂ ਚੜੜ ਚੜੜ ਦੀ ਆਵਾਜ਼ ਆਈ ਆ ਇਹ। ਕਿਉਂਕਿ ਬੰਦਾ ਤਾਂ ਇਹਨਾਂ ਨੂੰ ਚਾਹੀਦਾ ਤਕਰੀਬਨ, ਗੱਲ ਸੁਣੋ ਇੱਧਰ ਮੇਰੀ, ਵੀ ਸਾਡਾ ਬੰਦਾ ਗਿਆ, ਇਹਨਾਂ ਦਾ ਥੋੜ੍ਹਾ ਗਿਆ। ਇਹ ਤਕਰੀਬਨ ਇੱਕ ਹਾਦਸਾ ਨਹੀਂ, ਜਿੰਨੇ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਬੰਦੇ ਆ। ਮੇਰੇ ਨੇੜੇ ਹੁਣ ਮਹਿੰਗੋਰ ਵਾਲੇ ਇੱਕ ਹਾਦਸਾ ਹੋ ਕੇ ਹਟਿਆ, ਜਿਹਦਾ ਕਿ ਹੱਥ ਕੱਟਿਆ ਗਿਆ, ਉਹਦੇ ਪੈਰ ਵੀ ਕੱਟੇ ਗਏ ਤਕਰੀਬਨ ਦੋਨੇ। ਬਸੀ ਹਾਦਸਾ ਹੋ ਗਿਆ, ਅੱਜ ਸਾਡੇ ਨਾਲ ਇਹ ਹਾਦਸਾ ਹੋ ਗਿਆ। ਇਹ ਕਿੰਨੀ ਕੁ ਵਾਰੀ ਝੂਠ ਬੋਲੀ ਜਾਣਗੇ ਮੁਲਾਜ਼ਮ ਇਹ ਜਿਹੜੇ? ਕਿਉਂਕਿ ਕਿੱਲ ਤਾਂ ਸਾਡਾ ਗਿਆ, ਇਹਨਾਂ ਦਾ ਥੋੜ੍ਹਾ ਕੁਛ ਗਿਆ। ਇਹ ਇਸ ਵੇਲੇ ਸਾਰੇ ਆਪਣਾ ਬਚਾਅ ਕਰਦੇ ਆ, ਇਹ ਜਿੰਨੇ ਵੀ ਮਹਿਕਮੇ ਆ। ਤੇ ਉਹਦੇ ਵਿੱਚ ਸਾਨੂੰ ਤਾਂ ਇਨਸਾਫ ਚਾਹੀਦਾ ਭਾਜੀ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਜੇਈ ਸਾਹਿਬ ਨੂੰ ਪਹਿਲਾਂ ਕੀ ਲਾਈਨ ਸ਼ਾਰਟ ਕਰ ਲੈਣੀ ਚਾਹੀਦੀ, ਜੇ ਉਹ 'ਚ ਪਤਾ ਸੀ ਕਰੰਟ ਆਇਆ ਤਾਂ।
ਮੀਂਹ ਦੇ ਵਿੱਚ ਚੜ੍ਹਨਾ ਕਿੰਨਾ ਐਮਰਜੈਂਸੀ ਸੀਗੀ, ਇਹ ਤੁਸੀਂ ਦੱਸੋ।
ਉਹ ਭਾਜੀ ਐਮਰਜੈਂਸੀ ਤਾਂ ਨਹੀਂ, ਆਪ ਹੀ ਐਕਸੀਅਨ ਸਾਹਿਬ ਦੀ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ। ਉਹ ਐਕਸੀਅਨ ਸਾਹਿਬ ਦਾ ਮੁੰਡਾ ਥੋੜ੍ਹਾ ਗਿਆ, ਮੁੰਡਾ ਸਾਡਾ ਗਿਆ ਭਤੀਜਾ, ਇਹਨਾਂ ਦਾ ਕੁਛ ਨਹੀਂ ਗਿਆ ਇਹਨਾਂ ਦਾ। ਇਹ ਤਾਂ ਇਸ ਵੇਲੇ ਸਭ ਆਪਣੇ ਦਫ਼ਤਰਾਂ 'ਚ ਮੌਜਾਂ ਮਾਣਦੇ ਆ, ਜਿਨ੍ਹਾਂ ਦਾ ਗਿਆ ਉਹ ਦਫ਼ਤਰ ਅਤੇ ਜਿਹੜੇ ਹਸਪੀਟਲ ਦੇ ਮਾਰ ਰਹੇ ਆ ਇਸ ਵੇਲੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਅਸੀਂ ਇਹ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੇ ਇਹ ਜੇਈ ਆ, ਜਿਹੜਾ ਵੀ ਕਿਹਦੀ ਅਣਗਹਿਲੀ ਹੋਈ ਆ, ਉਹਦੇ ਖਿਲਾਫ ਨਾ ਅਣਗਹਿਲੀ ਦਾ ਪਰਚਾ ਦਰਜ ਕਰਾਉਣਾ ਅਸੀਂ ਤਾਂ ਜੀ। ਇਹ ਤੋਂ ਅਸੀਂ ਪਰਚਾ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਹੋਰ ਵੀ ਹਾਦਸਾ ਹੋ ਸਕਦਾ, ਕਿਉਂਕਿ ਆਹ ਸਾਡੇ ਪੰਜਾਬ ਪ੍ਰਧਾਨ ਵੀ ਸਾਡੇ ਹੁਸ਼ਿਆਰਪੁਰ ਦੇ ਆਏ ਆ ਇਹ।
ਠੀਕ ਹੈ।